ਬਠਿੰਡਾ ਦੇ ਪਿੰਡ ਰਾਏ ਕੇ ਕਲਾਂ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਦਾ ਮਾਮਲਾ। ਡਿਪਟੀ ਕਮਿਸ਼ਨਰ ਬਠਿੰਡਾ ਦਾ ਵੱਡਾ ਬਿਆਨ ਆਇਆ ਸਾਹਮਣੇ। ਡੀਸੀ ਨੇ ਕਿਹਾ ਕਿ ਕਿਸਾਨ ਯੂਨੀਅਨਾਂ ਮੰਡੀਆਂ 'ਚ ਜਾਣਬੁੱਝ ਕੇ ਕਰ ਰਹੀਆਂ ਧੱਕਾ। ਬੀਤੇ ਦਿਨ ਬਠਿੰਡਾ ਦੇ ਪਿੰਡ ਰਾਏ ਕੇ ਕਲਾਂ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਹੋਈ ਝੜਪ ਦੇ ਮਾਮਲੇ 'ਚ ਬੋਲਦਿਆਂ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ ਕਿ ਪਿਛਲੇ ਦਿਨੀ ਹੀ ਕਿਸਾਨਾਂ ਨੇ ਉਹਨਾਂ ਦੇ ਦਫ਼ਤਰ ਅਤੇ ਘਰ ਦਾ ਘਿਰਾਓ ਕਰਕੇ ਉਹਨਾਂ ਨਾਲ ਮੀਟਿੰਗ ਕੀਤੀ ਸੀ, ਜਿਸ ਦੌਰਾਨ ਕਿਸਾਨਾਂ ਨੂੰ ਉਹਨਾਂ ਦੇ ਹਰ ਮੰਡੀ ਵਿੱਚ ਝੋਨਾ ਚੁੱਕਣ ਦਾ ਭਰੋਸਾ ਦਿੱਤਾ ਸੀ ਅਤੇ ਕਿਸਾਨਾਂ ਨੂੰ ਵੱਖ-ਵੱਖ ਮੰਡੀਆਂ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ ਸੀ ਕਿ ਕਿਸ ਮੰਡੀ 'ਚੋਂ ਕਿੰਨਾ ਝੋਨਾ ਚੁੱਕਿਆ ਗਿਆ ਹੈ ਤੇ ਕਿੰਨਾ ਰਹਿੰਦਾ ਹੈ। ਡਿਪਟੀ ਕਮਿਸ਼ਨਰ ਨੇ ਮੰਨਿਆ ਕਿ ਦੋ ਮੰਡੀਆਂ ਨੂੰ ਛੱਡ ਕੇ ਬਾਕੀ ਮੰਡੀਆਂ 'ਚ ਨਿਰਵਿਘਨ ਕੰਮ ਚੱਲ ਰਿਹਾ ਹੈ ਤੇ ਹਰ ਮੰਡੀ 'ਚ ਲਿਫਟਿੰਗ ਦੇ ਨਾਲ ਝੋਨੇ ਦੀ ਖਰੀਦ ਵੀ ਕੀਤੀ ਜਾ ਰਹੀ ਹੈ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਕਿਸਾਨ ਯੂਨੀਅਨਾਂ ਮੰਡੀਆਂ 'ਚ ਧੱਕੇ ਨਾਲ ਜ਼ਿਆਦਾ ਨਮੀ ਵਾਲਾ ਝੋਨਾ ਜਬਰਨ ਚੁਕਾਉਣਾ ਚਾਹੁੰਦੀਆਂ ਨੇ, ਜਿਸ ਨੂੰ ਲੈ ਕੇ ਹੀ ਪ੍ਰਸ਼ਾਸਨ ਨਾਲ ਵਿਵਾਦ ਹੋ ਗਿਆ ਸੀ। ਡੀਸੀ ਨੇ ਕਿਹਾ ਕਿ ਰਾਏ ਕੇ ਕਲਾਂ ਦੀ ਮੰਡੀ 'ਚ ਚਾਰ ਹਜ਼ਾਰ ਸੱਤ ਸੌ ਪੰਜਾਹ ਟਨ ਝੋਨਾ ਆਇਆ ਸੀ, ਜਿਸ ਵਿੱਚ ਚੁਤਾਲੀ ਸੌ ਟਨ ਝੋਨੇ ਦੀ ਖਰੀਦ ਕਰਕੇ ਚੁੱਕਿਆ ਗਿਆ ਹੈ ਅਤੇ ਬੱਤੀ ਸੌ ਟਨ ਝੋਨੇ ਦੀ ਲਿਫਟਿੰਗ ਹੋ ਚੁੱਕੀ ਹੈ ਅਤੇ ਸਾਢੇ ਤਿੰਨ ਸੌ ਟਨ ਝੋਨਾ ਮੰਡੀ 'ਚ ਪਿਆ ਹੋਇਆ ਹੈ, ਜਿਸ ਦੀ ਨਮੀ ਜ਼ਿਆਦਾ ਹੋਣ ਕਾਰਨ ਅਗਲੇ ਦਿਨਾਂ 'ਚ ਉਸ ਦੀ ਖਰੀਦ ਕਰ ਲਈ ਜਾਵੇਗੀ।
ਜਿਹੜਾ ਇਸ ਵਾਰੀ ਅ, ਬਠਿੰਡਾ ਜ਼ਿਲ੍ਹੇ ਦੀ ਮੈਂ ਗੱਲ ਕਰਾਂ, ਤੁਹਾਨੂੰ ਯਾਦ ਹੋਏਗਾ ਕਿ ਕੁਝ ਦਿਨ ਪਹਿਲਾਂ ਕਿਸਾਨਾਂ ਨੇ ਮੇਰੇ ਦਫ਼ਤਰ ਨੂੰ ਵੀ ਘੇਰਿਆ ਸੀਗਾ ਤੇ ਉਸ ਦਿਨ ਵੀ ਮੈਂ ਇਹਨਾਂ ਨੂੰ ਸਾਰੀ ਡਿਟੇਲਸ ਪਿਛਲੇ ਸੀਜ਼ਨ ਤੇ ਇਸ ਸੀਜ਼ਨ ਦਾ ਸਾਰਾ ਮਿਲਾ ਕੇ ਦਿੱਤਾ ਸੀ। ਹੁਣ ਜਾਂ ਤਾਂ ਬੰਦਾ ਉਨ ਫਿਗਰਸ ਤੇ ਵਿਸ਼ਵਾਸ ਕਰੇ, ਤੇ ਆਪਾਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਹਾਨੂੰ ਆਪਾਂ ਹਰ ਇੱਕ ਮੰਡੀ ਦੇ ਹਰ ਇੱਕ ਕਿਸਾਨ ਦੀ, ਜਿਹਦਾ ਆਪਾਂ ਝੋਨਾ ਚੁੱਕਿਆ ਹੈ, ਪਰਚੇਜ਼ ਹੋਈ ਹੈ, ਲਿਫਟਿੰਗ ਹੋਈ ਹੈ, ਉਹਦਾ ਡਿਟੇਲ ਵੀ ਦੇ ਦੇਣੇ ਆ। ਜੇ ਤੁਹਾਨੂੰ ਕੋਈ ਇਤਰਾਜ਼ ਹੈ ਕਿ ਤੁਸੀਂ ਇਹ ਕਹਿੰਦੇ ਹੋ ਕਿ ਇਹ ਫਿਗਰਸ ਜਿਹੜੀ ਹੈਗੀ ਹੈ ਸਹੀ ਨਹੀਂ ਹੈ, ਉਹਦੇ ਤੇ ਵੀ ਉਹ ਗੱਲ ਤੇ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਦੋ ਦਿਨ ਬਾਅਦ ਖੁਦ ਹੀ ਧਰਨਾ ਚੁਕਾ ਕੇ ਚਲੇ ਗਏ। ਤੇ ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਜਦੋਂ ਪਿਛਲੇ ਸਾਲ ਤੇ ਇਸ ਸਾਲ ਦੇ ਸੀਜ਼ਨ ਵਿੱਚ ਬਠਿੰਡਾ ਜ਼ਿਲ੍ਹੇ ਵਿੱਚ ਐਟਲੀਸਟ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਤੁਹਾਨੂੰ ਡੇਲੀ ਦੀ ਫਿਗਰਸ ਦੱਸ ਸਕਦਾ, ਡੇਲੀ ਦੇ ਫਿਗਰਸ ਵੀ ਡਿਟੇਲ ਸਾਰੀ ਸ਼ੇਅਰ ਕਰ ਸਕਦਾ, ਕਿਉਂਕਿ ਸਾਰਾ ਆਨਲਾਈਨ ਸਿਸਟਮ ਹੈ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਜਦੋਂ ਪਿਛਲੇ ਸਾਲ ਤੇ ਇਸ ਸਾਲ ਦੇ ਸੀਜ਼ਨ ਵਿੱਚ ਕੋਈ ਵੀ ਅੰਤਰ ਨਹੀਂ ਹੈ ਇਨ ਟਰਮਸ ਆਫ ਫਿਗਰਸ, ਤਾਂ ਹੁਣ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਜੀ ਮੰਡੀ ਵਿੱਚ ਇਹਨਾਂ ਨੂੰ ਜਿਹੜੀ ਹੈਗੀ ਪ੍ਰੋਬਲਮ ਆ ਰਹੀ ਹੈ?
ਇਹ ਪਿੰਡ ਰਾਏ ਕੇ ਕਲਾਂ ਦਾਣਾ ਮੰਡੀ ਦਾ ਇਸ਼ੂ ਸੀਗਾ, ਜਿਹਦੇ ਵਿੱਚ ਫੂਡ ਇੰਸਪੈਕਟਰ ਵੱਲੋਂ ਮੌਕੇ ਦੇ ਉੱਪਰ ਜਾ ਕੇ ਬੋਲੀ ਲਗਾਉਣ ਸੰਬੰਧੀ ਕਿਸਾਨ ਜਥੇਬੰਦੀ ਵੱਲੋਂ ਕੁਝ ਇਸ਼ੂ ਹੋ ਗਿਆ ਸੀਗਾ, ਜਿਹਦੇ ਵਿੱਚ ਮੋਇਸਚਰ ਨੂੰ ਲੈ ਕੇ ਕੁਝ ਉਹਨਾਂ ਦਾ ਅ, ਜਿਹੜਾ ਇਸ਼ੂ ਚੱਲ ਰਿਹਾ ਸੀਗਾ। ਸੋ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਫੂਡ ਇੰਸਪੈਕਟਰ ਸੀਗਾ, ਉਹਨੂੰ ਮੌਕੇ ਦੇ ਉੱਪਰ ਬੰਦੀ ਬਣਾ ਲਿਆ ਸੀਗਾ। ਇਸ ਤੋਂ ਬਾਅਦ ਸਾਡੇ ਵੱਲੋਂ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾਇਬ ਤਹਿਸੀਲਦਾਰ ਦੀ ਡਿਊਟੀ ਲਗਾਈ ਗਈ ਸੀ। ਨਾਲ ਐਸਐਚਓ ਸੰਗਤ ਨੇ ਜਾ ਕੇ ਉਹਨੂੰ ਛੁਡਾਉਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਉਹ ਫੂਡ ਇੰਸਪੈਕਟਰ ਦੇ ਨਾਲ ਨਾਲ ਨਾਇਬ ਤਹਿਸੀਲਦਾਰ ਨੂੰ ਵੀ ਮੌਕੇ ਦੇ ਉੱਪਰ ਉਹਨਾਂ ਨੇ ਬੰਦੀ ਬਣਾ ਲਿਆ। ਅ, ਇਸ ਤੋਂ ਬਾਅਦ ਸਾਡੇ ਵੱਲੋਂ ਡੀਐਸਪੀ ਦਿਹਾਤੀ ਤੇ ਡੀਐਸਪੀ ਹੈੱਡਕੁਆਟਰ ਨਾਲ ਸਾਡੀ ਪੁਲਿਸ ਫੋਰਸ ਨੇ ਜਾ ਕੇ ਉਹਨਾਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਜਥੇਬੰਦੀ ਵਾਲੇ ਅਸੀਂ ਤੇ ਅੜੇ ਰਹਿ ਕੇ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇੱਥੋਂ ਜਾਣ ਨਹੀਂ ਦੇਣਾ। ਇਸ ਤੋਂ ਬਾਅਦ ਸਾਡੇ ਵੱਲੋਂ ਐਸਡੀਐਮ ਬਠਿੰਡਾ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਜਾ ਕੇ ਮੌਕੇ ਦੇ ਉੱਪਰ ਜਦੋਂ ਉਹਨਾਂ ਨੂੰ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਸੀਗੇ, ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਨੂੰ ਬਚਾਅ ਦੇ ਵਿੱਚ ਸਾਡੇ ਵੱਲੋਂ ਵੀ ਜਿਹੜਾ ਹੈਗਾ ਅ, ਮਾਈਲਡ ਜਿਹੜਾ ਫੋਰਸ ਯੂਜ਼ ਕੀਤੀ ਗਈ ਹੈ ਤੇ ਅ, ਜਿਹੜਾ ਉੱਥੇ ਅਧਿਕਾਰੀ ਸੀਗੇ, ਉਹਨਾਂ ਨੂੰ ਮੌਕੇ ਤੋਂ ਸੁਰੱਖਿਅਤ ਜਿਹੜਾ ਸੀਗਾ ਸਾਡੇ ਵੱਲੋਂ ਕੱਢਿਆ ਗਿਆ। ਇਸ ਸੰਬੰਧ ਦੇ ਵਿੱਚ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਵੀ ਤਿੰਨ ਜਿਹੜੇ ਇੰਜਰਡ ਹੋਏ ਨੇ, ਨਾਲ ਸਾਡੀਆਂ ਦੋ ਗੱਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਭੰਨਤੋੜ ਕੀਤੀ ਗਈ ਹੈ। ਅ, ਜਿਹੜੇ ਇੰਜਰਡ ਮੁਲਾਜ਼ਮ ਸੀਗੇ, ਉਹਦੇ ਬਿਆਨ ਦਰਜ ਕਰਕੇ ਸਾਡੇ ਵੱਲੋਂ ਐਫ ਆਈ ਆਰ ਨੰਬਰ ਸਤਵੰਜਾ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕੀਤੀ ਗਈ, ਜਿਸ ਦੇ ਵਿੱਚ ਦਸ ਬੰਦੇ ਬਾਈ ਨੇਮ ਤੇ ਬਾਕੀ ਜਿਹੜੇ ਅਣਪਛਾਤੇ ਦਰਜ ਰਜਿਸਟਰ ਕੀਤੇ ਗਏ ਆ। ਸੈਕੰਡ ਐਫ ਆਈ ਆਰ ਜਿਹੜਾ ਫੂਡ ਇੰਸਪੈਕਟਰ ਜਿਹੜੇ ਅ, ਜਿਹਨੂੰ ਬੰਦੀ ਬਣਾਇਆ ਸੀਗਾ, ਉਹਦੇ ਬਿਆਨ ਕਲਮਬੱਧ ਕਰਕੇ ਸਾਡੇ ਵੱਲੋਂ ਜਿਹੜਾ ਹੈਗਾ ਅ, ਚਾਰ ਬੰਦਿਆਂ ਦੇ ਉੱਪਰ ਬਾਈ ਨੇਮ ਤੇ ਬਾਕੀ ਅਣਪਛਾਤੇ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਾਡੇ ਵੱਲੋਂ ਜਿਹੜੀ ਇਹਨਾਂ ਐਫ ਆਈ ਆਰ ਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਐਵੀਡੈਂਸ ਸਾਹਮਣੇ ਆਊਗਾ, ਜੋ ਵੀ ਬੰਦਾ ਫਰਦਰ ਇਨਵੋਲਵ ਪਾਇਆ ਜਾਊਗਾ, ਉਹਦੇ ਖਿਲਾਫ ਸਖਤ ਸਖਤ ਐਕਸ਼ਨ ਲਿਆ।
ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ